ਅਕਾਲੀ ਦਲ ਸੁਤੰਤਰ ਵੱਲੋਂ ਅੱਜ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ aam aadmi party ਦੀ ਜਿਹੜੀ ਬੜੀ ਖੁਸ਼ੀ ਤੇ ਚਾਅ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਉਹਦਾ ਸੁਪਰੀਮੋ ਜਿਹੜਾ ਗੁਪਤ ਤੌਰ ਤੇ ਸਰਕਾਰ ਪੰਜਾਬ 'ਚ ਬਣੀ ਤੇ ਰਾਜ ਭਾਗ ਤੇ ਕਬਜ਼ਾ ਕਰੀ ਬੈਠਾ ਹੈ, ਉਹਦਾ ਤੇ ਉਹਦਾ ਬਣਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਅਸੀਂ ਇੱਥੇ ਪਟਿਆਲਾ ਗੇਟ ਪੁਤਲਾ ਫੂਕ ਰਹੇ ਹਾਂ, ਇਹਦਾ ਇਸ ਕਰਕੇ ਹੈ ਕਿ ਅਸੀਂ ਹੈਰਾਨ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਕੱਲ ਜਨਤਕ ਮੰਨ ਗਿਆ ਪਾਰਲੀਮੈਂਟ ਦੇ ਵਿੱਚ ਕਿ ਜਿਹੜੀ ਪੰਜਾਬ ਸਰਕਾਰ ਆ ਦੇਖਣ ਨੂੰ ਇਹ ਸਾਡੀ ਨਹੀਂ, ਪਰ ਸਾਰਾ ਕੁਝ ਕਰਾ ਅਸੀਂ ਰਹੇ ਆ। ਚਾਹੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰਲੀਆਂ ਜੇਲ੍ਹਾਂ 'ਚ ਸੁੱਟਿਆ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਰ੍ਹਾਂ ਲੋਕਾਂ ਨੂੰ ਲੱਗਦਾ ਸੀ ਜਿਹੜਾ ਉਹੋ ਜਿਹਾ ਕੰਮ ਕਰੂ ਅਸੀਂ ਉਹਨੂੰ ਇਹੋ ਜਿਹੇ ਬਾਹਰਲੀਆਂ ਜੇਲ੍ਹਾਂ ਸੁੱਟਾਂਗੇ। ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀਂ ਕਰਾਇਆ। ਤੇ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਨਾਲ ਮੀਟਿੰਗ 'ਚ ਬੁਲਾ ਕੇ ਐਨ ਪੂਰਾ ਚਾਹ ਪਾਣੀ ਪਿਲਾ ਕੇ ਉਹ ਤੋਂ ਬਾਅਦ ਜਦੋਂ ਕੇਂਦਰ ਦੇ ਮੰਤਰੀ ਮੁੜ ਜਾਂਦੇ ਨੇ ਤੇ ਸਾਡਾ ਮੁੱਖ ਮੰਤਰੀ ਜਿਹੜਾ ਉਹਨਾਂ ਦਾ ਹੱਥ ਠੋਕਾ ਬਣਿਆ ਹੋਇਆ, ਉਹ ਜਦੋਂ ਮੋਹਾਲੀ ਆ ਜਾਂਦੇ ਨੇ ਕਿਸਾਨਾਂ ਦਾ ਜਥਾ ਉੱਥੋਂ ਫੜ ਕੇ ਜੇਲ੍ਹਾਂ 'ਚ ਸੁੱਟਦਾ ਤੇ ਖਨੌਰੀ ਤੇ ਪਾਤੜਾਂ ਤੇ ਜਿਵੇਂ ਹੱਲਾ ਬੋਲਿਆ, ਇਹ ਅਸੀਂ ਤਾਂ ਐ ਲੱਗਦਾ ਮੈਨੂੰ ਤਾਂ ਕਿ 84 ਮੌਕੇ ਅਸੀਂ ਇਹ ਘਟਨਾਵਾਂ ਦੇਖੀਆਂ ਸੀ। ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਦ ਹੱਲੇ ਪਏ ਨੇ ਪਾਕਿਸਤਾਨ ਅੱਡ ਹੋਇਆ, ਉਦੋਂ ਕਹਿੰਦੇ ਇਹ ਗੱਲਾਂ ਹੁੰਦੀਆਂ ਸੀ ਵੀ ਜਿਹੜੇ ਨੂੰ ਦੇਖ ਚੱਕ ਲੋ, ਇੱਧਰ ਸਾੜਾ ਫੂਕ ਕਰ ਦੋ, ਇੱਧਰ ਲੁੱਟ ਕੇ ਲੈ ਜਾਓ। ਆ ਸਾਡਾ ਕਾਰ ਸੇਵਾ ਵਾਲੇ ਬਾਬਿਆਂ ਵਾਂਗੂ ਇੱਕ ਇੱਕ ਬੋਰੀ ਇਕੱਠੀ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਦਾ ਜੋ ਉੱਥੇ ਟਰੈਕਟਰ ਟਰਾਲੀਆਂ ਲੋਨਾਂ ਤੇ ਸੀ ਉਹ ਸਾਰੀਆਂ ਇਕੱਠੀਆਂ ਕਰੀਆਂ, ਜਿਵੇਂ ਲੁੱਟ ਮਚਾਈ ਗਈ ਹੈ। ਇਹ ਸਾਰੀ ਕਿਰਪਾ ਨਵੀਂ ਬਣੀ ਭਗਵੰਤ ਮਾਨ ਦੀ ਸਰਕਾਰ ਦੀ, ਕੇਜਰੀਵਾਲ ਦੀ ਸਹਿ ਤੇ। ਹੁਣੇ ਆਇਆ 3 ਦਿਨ ਕੇਜਰੀਵਾਲ ਪੰਜਾਬ 'ਚ ਆ ਕੇ ਚੜ੍ਹਦਾ ਚੰਦ। ਰੌਲਾ ਕੀ ਹੈ ਕਿ ਸਾਨੂੰ ਪਾੜ ਕੇ ਪਹਿਲਾਂ ਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਦੇ ਸੀ, ਹੁਣ ਸਾਡੇ ਹਿੰਦੂ ਭਰਾਵਾਂ ਨੂੰ ਕਾਂਗਰਸ ਵਾਲੀ ਸੋਚ, ਹਿੰਦੂ ਭਰਾਵਾਂ ਨੂੰ ਸਾਡੇ ਤੋਂ ਵੱਖ ਕਰਕੇ ਇਹ ਲੁਧਿਆਣੇ ਦੀ ਚੋਣ ਜਿੱਤਣੀ ਚਾਹੁੰਦੇ ਨੇ। ਉਹ ਲੱਖ ਵਾਰੀ ਜਿੱਤੋ, ਪਹਿਲਾਂ ਕਿਹੜਾ ਤੁਸੀਂ ਹਾਰੇ ਹੋ, ਸਰਕਾਰਾਂ ਲੈ ਜਾਂਦੀਆਂ ਹੁੰਦੀਆਂ ਨੇ ਜਿਮਨੀ ਚੋਣਾਂ, ਪਰ ਜੋ ਕੰਡੇ ਬੀਜਦੇ ਹੋ ਮੁੱਖ ਮੰਤਰੀ ਸਾਹਿਬ, ਜਿਹੜੇ ਪਹਿਲਾਂ ਇੱਥੋਂ ਨਿਹੰਗਾਂ ਦੇ ਡੋਲ ਵਾਂਗੂ ਮਾਂਜ ਕੇ ਭੇਜੇ ਨੇ, ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦਾ ਪੰਗਾ ਲਿਆ, ਉਹੀ ਰਾਹ ਤੁਹਾਨੂੰ ਦਿਖਾਵਾਂਗੇ। ਸਮਾਂ ਦੂਰ ਨਹੀਂ, ਨੇੜੇ ਹੀ ਹੈ।
ਸੂਬਾ ਸਰਕਾਰਾਂ ਤੋਂ ਧੱਕੇ ਨਾਲ ਜਿਹੜੇ ਖੇਤੀ ਕਾਨੂੰਨ ਨੇ ਉਹ ਲਾਗੂ ਕਰਵਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਹੁਣ ਜਾਂ ਸਾਡਾ ਮੁੱਖ ਮੰਤਰੀ ਉਹ ਘੋੜੀ ਬਣ ਗਿਆ, ਹੁਣ ਤਾਂ ਸਾਨੂੰ ਇਹ ਜਾਨਾਂ ਦੇਣੀਆਂ ਪੈਣਗੀਆਂ। ਜਿਵੇਂ ਸ਼ੁਭ ਕਰਮ ਗੋਲੀ ਨਾਲ ਮਰਿਆ, ਅਸੀਂ ਉਹ ਮੂਵਮੈਂਟ ਕਿਵੇਂ ਬੰਦ ਕਰ ਦਾਂਗੇ? ਸਾਨੂੰ ਮੂਵਮੈਂਟਾਂ ਲੜਨੀਆਂ ਪੈਣਗੀਆਂ, ਸ਼ਹਾਦਤਾਂ ਹੋਣਗੀਆਂ।
ਪਰ ਅਸੀਂ ਇੱਕ ਇੱਕ ਕਤਰਾ ਕਤਰਾ ਬਹਾ ਦਾਂਗੇ, ਪਿੱਛੇ ਨਹੀਂ ਹਟਾਂਗੇ। ਕੋਈ ਕਾਲਾ ਕਾਨੂੰਨ ਨਹੀਂ ਮੋਦੀ ਦਾ ਇੱਥੇ ਲਾਗੂ ਹੋਣ ਦੇਵਾਂਗੇ। ਜਿਵੇਂ ਹੈਰਾਨ ਹੋਵੋਗੇ ਤੁਸੀਂ ਕਿ ਜੇ ਹੁਣ ਬੰਦੇ ਦੀ ਜ਼ਮੀਰ ਮਰ ਜੇ, ਉਹਦਾ ਕੀ ਇਲਾਜ ਹੈ? ਦੇਸ਼ ਦਾ ਪ੍ਰਧਾਨ ਮੰਤਰੀ ਮਾਫੀ ਮੰਗੇ ਵੀ ਅਸੀਂ ਕਾਹਲੀ ਕਰ ਗਏ ਜੀ ਇਹ ਕਾਨੂੰਨਾਂ 'ਚ। ਜੇ ਦੁਬਾਰਾ ਫੇਰ ਪੰਗਾ ਲੈਂਦਾ ਹੈ bhagwant mann ਨੂੰ ਵਰਤ ਕੇ, ਕੇਜਰੀਵਾਲ ਨੂੰ ਵਰਤ ਕੇ, ਜਿਹੜੇ ਕਿ ਸਾਰੇ ਆਰਐਸਐਸ ਦੇ ਚਹੇਤੇ ਬਣੇ ਹੋਏ ਨੇ, ਜੇ ਇਹੋ ਜਿਹੀ ਚਾਲ ਖੇਡਣਗੇ, ਪੰਜਾਬ ਫੇਰ ਇੱਕ ਕਤਰਾ ਕਤਰਾ ਖੂਨ ਦਾ ਬਹਾਉਣ ਨੂੰ ਤਿਆਰ ਹੈ। ਦੂਸਰਾ ਮੈਂ ਕਹਿ ਦਿਆਂ, ਬਿਲਕੁਲ ਸਾਡੇ ਹਿੰਦੂ ਭਰਾ, ਵਪਾਰੀ ਭਰਾ, ਤੁਹਾਡਾ ਤੇ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਜਿਵੇਂ ਮਜ਼ਦੂਰਾਂ ਨਾਲ ਹੈ ਜੱਟ ਦਾ, ਇਸੇ ਤਰ੍ਹਾਂ ਤੁਸੀਂ ਬਿਲਕੁਲ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਠੀਕ ਹੈ, ਜੇ ਰਸਤਾ ਬਲੌਕ ਸੀ, ਤੁਸੀਂ ਇਕੱਲਿਆਂ ਨੇ ਸੀ ਲੰਘਣਾ, ਅਸੀਂ ਵੀ ਜਾਂਦੇ ਸੀ ਤੇ ਇਹਦਾ ਰਿਸ਼ਤੇਦਾਰ ਛੱਡਣ ਕੋਈ ਬਾਹਰ ਔਖੇ ਸੀ, ਪਰ ਕਰੇ ਹਰਿਆਣੇ ਦੀ ਸਰਕਾਰ ਨੇ ਆ ਔਖੇ, ਉੱਥੋਂ ਹਰਿਆਣੇ ਵਾਲਿਆਂ ਨੇ ਕੰਧਾਂ ਕਰੀਆਂ, ਨਾ ਕਿ ਕਿਸਾਨਾਂ ਨੇ। ਅਸੀਂ ਤਾਂ ਪਿੱਟ ਪਿੱਟ ਮਰ ਗਏ ਕਿ ਕਹੇ ਜੀ ਤੁਸੀਂ ਰਸਤਾ ਅਸੀਂ ਖੋਲ੍ਹਦੇ ਆ, ਸਾਨੂੰ ਜਾਣ ਦਿਓ ਦਿੱਲੀ। ਜੇ ਦੇਸ਼ ਇੱਥੋਂ ਦਾ ਮੁੱਖ ਮੰਤਰੀ ਸਾਡਾ ਹੁੰਦਾ, ਕੈਬਨਿਟ ਮੰਤਰੀ ਬਣੇ ਹੋਏ ਸਾਡੇ ਹੁੰਦੇ, ਤਾਂ ਇਹ ਹੂਟਰ ਮਾਰਦੇ ਗੱਡੀਆਂ ਮੂਹਰੇ ਲੈ ਕੇ ਜਾਂਦੇ ਤੇ ਮਗਰ ਕਿਸਾਨਾਂ ਦੀਆਂ ਟਰਾਲੀਆਂ ਜਾਂਦੀਆਂ, ਛੱਡੇ ਹੁੰਦੇ ਜੰਤਰ ਮੰਤਰ, ਨਾ ਲੜਾਈ ਝਗੜਾ ਨਾ ਹੋਰ। ਪਰ ਨਹੀਂ, ਬਿੱਲੀ ਥੈਲੇ ਤੋਂ ਬਾਹਰ ਆ ਕੇ ਮੂੰਹ ਦਿਖਾ ਗਈ। ਅਮਿਤ ਸ਼ਾਹ ਨੇ ਜਨਤਕ ਪਾਰਲੀਮੈਂਟ 'ਚ ਕਹਿਤਾ ਕਿ ਬਈ ਇਹ ਸਾਰਾ ਕੁਝ ਅਸੀਂ ਕਰਾ ਰਹੇ ਹਾਂ, ਮੁੱਖ ਮੰਤਰੀ ਸਾਨੂੰ ਐਡਾ ਵਧੀਆ ਮਿਲ ਗਿਆ ਜਿਹਦੇ 'ਚ ਬੇਅੰਤ ਸਿੰਘ ਦੀ ਰੂਹ ਆ ਗਈ, ਜਿਵੇਂ ਅਸੀਂ ਕਹਿੰਦੇ ਉਵੇਂ ਜਿਵੇਂ ਕਰੀ ਜਾ ਰਹੇ।
ਅੰਮ੍ਰਿਤਪਾਲ ਜਿੱਥੇ ਆ ਅੰਦਰ ਬੈਠਾ, ਪਰ ਉਹਨੂੰ ਬਾਹਰ ਨਹੀਂ ਕੱਢ ਰਹੇ ਔਰ ਉਹ ਕੋਸ਼ਿਸ਼ ਲੱਗੀ ਹੋਈ ਹੈ ਵੀ ਉਹਦਾ ਅੰਦਰੋਂ ਮੈਂਬਰਸ਼ਿਪ ਜਿਹੜੀ ਰੱਦ ਹੋ ਜੇ ਅੰਦਰ ਪਾਰਲੀਮੈਂਟ ਦੀ।
ਭਾਈ ਅੰਮ੍ਰਿਤਪਾਲ ਸਿੰਘ ਕੱਲਾ ਕੀ, ਜਦੋਂ ਇੱਕ ਉਧਰ ਜੰਮੂ ਕਸ਼ਮੀਰ ਤੋਂ ਜਿੱਤਿਆ, ਉਹ ਵੀ ਇਸੇ ਤਰ੍ਹਾਂ ਇਹਨਾਂ ਦੀ ਉਹ ਪੁਲਿਸ ਤੋਂ ਇਹ ਕੇਸ ਪਾਉਂਦੇ ਨੇ, ਦੇਸ਼ ਧਰੋਹੀ ਹੋ ਗਿਆ ਜੀ, ਦੇਸ਼ ਟੁੱਟ ਜੂ। ਉਹ ਜਿਹੜੇ ਤੁਸੀਂ ਇੱਥੇ ਪੁੱਠੇ ਸਿੱਧੇ ਕੰਮ ਕਰਦੇ ਹੋ, ਤੁਹਾਡੇ ਨਾਲ ਤਾਂ ਦੇਸ਼ ਟੁੱਟਦਾ ਨਹੀਂ ਹੈ। ਜੱਜਾਂ ਦੇ ਘਰੋਂ ਕਰੋੜਾਂ ਰੁਪਈਆ ਮਿਲ ਰਿਹਾ, ਹਾਲੇ ਕੱਲੇ ਆਈ ਆ ਖਬਰ ਹੈ। ਇਹ ਹੋਰ ਉਹਨਾਂ ਦਾ ਦੇਸ਼ ਨਹੀਂ ਟੁੱਟਦਾ, ਸਾਡੇ ਅੰਨਦਾਤੇ ਨਾਲ, ਆਪਣੇ ਹੱਕ ਮੰਗਣ ਵਾਲੇ ਨਾਲ, ਸਾਡੇ ਨਾਲ ਦੇਸ਼ ਟੁੱਟਦਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸੇ ਕਰਕੇ ਬਾਹਰ ਨਹੀਂ ਆਉਣ ਦਿੰਦੇ ਕਿ ਜਿਹੜਾ ਆਮ ਘਰ ਦਾ, ਸਾਡਾ ਮੁੱਖ ਮੰਤਰੀ ਕਹਿੰਦਾ ਆਮ ਘਰ ਦਾ, ਇਹ ਆਮ ਘਰ ਦਾ ਨਹੀਂ ਖਾਸ ਦਾ ਬਣ ਗਿਆ ਕੇਜਰੀਵਾਲ ਦੇ ਹੱਥਾਂ 'ਚ ਜਾ ਕੇ। ਅੰਮ੍ਰਿਤਪਾਲ ਸਿੰਘ ਨੇ ਕੌਮ ਦੀ, ਪੰਥ ਦੀ ਗੱਲ ਕਰਨੀ ਹੈ, ਉਹ ਤਾਂ ਅੱਖਾਂ 'ਚ ਰੜਕਦਾ ਹੈ, ਦਿੱਲੀ ਦੇ ਰੜਕਦਾ ਹੀ ਰਹੂਗਾ।
ਕੁਲਤਾਰ ਸਿੰਘ ਸੰਧਵਾਂ ਵੱਲੋਂ ਵੀ ਬਿਆਨ ਦਿੱਤਾ ਗਿਆ, ਹਰਪਾਲ ਚੀਮੇ ਵੱਲੋਂ ਵੀ ਬਿਆਨ ਦਿੱਤਾ ਗਿਆ ਵੀ ਜਿਹੜੇ ਕਿਸਾਨ ਨੇ ਵੀ ਉਹ ਕਿਤੇ ਨਾ ਕਿਤੇ ਜਿਹੜਾ ਬਾਰਡਰ ਰੋਕਿਆ ਹੋਇਆ ਸੀ, ਉਹਦੇ ਨਾਲ ਜਿਹੜਾ ਵਪਾਰ ਆ, ਵਪਾਰ ਤੇ ਵੱਡਾ ਅਸਰ ਪੈ ਰਿਹਾ ਸੀ।
ਕਰਤਾਰ ਸਿੰਘ ਸੰਧੂ ਨੂੰ ਹੁਣ ਪਤਾ ਲੱਗਿਆ ਵੀ 2 ਸਾਲ ਰਹਿ ਗਏ, ਤੂੰ ਫੇਰ ਕਰ, ਹੁਣ ਤਾਂ ਤੂੰ ਬਣ ਗਿਆ ਸਪੀਕਰ, ਲੋਕਾਂ ਦਾ ਬਣਾਇਆ ਵਾ। ਉਹ ਤੋਂ ਬਾਅਦ ਸਾਡੇ 'ਚ ਆਉਣਾ, ਪਹਿਲਾਂ ਉੱਥੇ ਸਾਡੇ ਬਰਗਾੜੀ ਮੋਰਚੇ ਤੇ ਬਹਿੰਦਾ ਰਿਹਾ। ਜੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਲੋਕ ਮੰਨਦੇ ਹੋਣ, ਆਪਣੇ ਧਰਮ ਨੂੰ ਮੰਨਦੇ ਹੋਣ, ਫਿਰ ਬਰਗਾੜੀ ਵਾਲਾ ਇਨਸਾਫ ਦੇਤਾ, ਬੇਅਦਬੀਆਂ ਦਾ ਇਨਸਾਫ ਮਿਲ ਗਿਆ, ਗੋਲੀ ਨਾਲ ਸਿੰਘ ਸ਼ਹੀਦ ਕਰੇ ਉਹਨਾਂ ਦਾ ਇਨਸਾਫ ਮਿਲ ਗਿਆ। ਸੰਧਵਾਂ ਸਾਹਿਬ ਮੂੰਹ ਖੁਲਾਏਗਾ, ਜਨਤਕ ਦੱਸਾਂਗੇ ਕਿ ਤੁਸੀਂ ਕਿਵੇਂ ਚੋਰ ਮੋਰੀ ਸਾਡੇ 'ਚ ਬਣ ਕੇ ਕਿਵੇਂ ਪੰਜਾਬ ਠੱਗਿਆ।
ਮੈਂ ਹੈਰਾਨ ਹੋਇਆ ਉਦੋਂ ਜਦੋਂ ਕਿ ਕਿਸਾਨ ਲੋਕ ਇਕੱਠੇ ਹੋ ਕੇ ਜਿਹੜਾ ਘਨੌਰ ਤੋਂ ਐਮਐਲਏ ਜਿੱਤਿਆ ਗੁਰਲਾਲ ਘਨੌਰ, ਖਿਡਾਰੀ ਵੀ ਹੈ। ਮੈਂ ਮੱਥੇ ਤੇ ਹੱਥ ਮਾਰਿਆ, ਯਾਰ ਤੂੰ ਖਿਡਾਰੀ ਨੂੰ ਤਾਂ ਪੂਜਦੇ ਹੁੰਦੇ ਨੇ ਭਲਵਾਨਾਂ ਨੂੰ ਲੋਕ ਸਾਡੇ ਪੰਜਾਬ ਵਾਲੇ। ਕਿ ਜਦੋਂ ਪਤਾ ਲੱਗਾ ਕਹਿੰਦੇ ਦੋ ਤਿੰਨ ਟਰਾਲੀਆਂ ਟਰੈਕਟਰ ਉਹਦੇ ਘਰੋਂ ਮਿਲੇ ਨੇ। ਉਹ ਜੇ ਇਹੋ ਜਿਹਾ ਕੰਮ ਕਿਤੇ ਇਹ ਤਾਂ ਨਹੀਂ ਹੈ ਗੁਰਲਾਲ ਸਿਆ, ਜਿੰਨਾ ਕੁ ਤਾਂ ਉੱਥੇ ਮਾੜਾ ਮੋਟਾ ਕਦੇ ਗਲਤੀ ਨਾਲ ਲੰਗਰ ਭੇਜਤਾ ਹੋਊ ਕਿਸਾਨਾਂ ਨੂੰ, ਕਿਤੇ ਉਹ ਤਾਂ ਨਹੀਂ ਪੈਸੇ ਪੂਰੇ ਕਰਨ ਲੱਗ ਗਏ ਤੁਸੀਂ। ਹੁਣ ਉਹ ਕਹਿ ਰਿਹਾ, ਕਹਿੰਦਾ ਮੇਰਾ ਨਹੀਂ। ਉਹ ਭਾਈ ਜੇ ਤੇਰਾ ਨਹੀਂ, ਸਰਕਾਰ ਤੁਹਾਡੀ ਆ, ਨਾ ਕਾਂਗਰਸੀਆਂ ਦੀ ਆ, ਨਾ ਬਾਦਲਾਂ ਦੀ ਆ, ਨਾ ਬੀਜੇਪੀ ਦੀ ਆ। ਉਹ ਤੁਸੀਂ ਜਨਤਕ ਕਰੋ ਕਿਹਦਾ ਹੈ? ਚੋਰ ਤਾਂ ਹੈਗਾ ਨਾ ਤੇਰੇ ਇਲਾਕੇ 'ਚ, ਜਿਹਦੇ ਘਰੋਂ ਮਿਲੀਆਂ ਨੇ, ਉਹਦਾ ਨਾਂ ਦਾ ਔਰ ਦੱਸ ਜਨਤਕ ਕਿ ਉਹ ਕਿਤੇ ਤੇਰੇ ਹੀ ਵਰਕਰ ਤਾਂ ਨਹੀਂ। ਜੇ ਤੇਰਾ ਵਰਕਰ ਵੀ ਹੋਇਆ ਫੇਰ ਵੀ ਜਿਵੇਂ ਆ ਟਰੱਕ ਯੂਨੀਅਨਾਂ ਦੇ ਰੌਲੇ ਪੈ ਰਹੇ ਨੇ, ਸਾਰੀ ਜਗ੍ਹਾ ਹੀ ਐਮਐਲਏ ਆਪਦੇ ਬੰਦਿਆਂ ਨੂੰ ਧੱਕਿਆਂ ਨਾਲ ਬਿਠਾਈ ਜਾਂਦੇ ਨੇ, ਕਿਤੇ ਆਹ ਕੰਮ ਤੈਂ ਨਾ ਤੋਰ ਲਿਆ ਹੋਵੇ। ਇਸ ਕਰਕੇ ਕਿਸਾਨਾਂ ਤੇ ਤਰਸ ਕਰੋ, ਤੁਸੀਂ ਫੇਰ ਪੰਜਾਬ ਦੀ ਧਰਤੀ ਤੇ ਆਉਣਾ ਹੈ, ਇੱਥੇ ਤੁਹਾਨੂੰ ਤੁਰਨ ਨਹੀਂ ਦੇਣਾ ਕਿਸੇ ਨੇ ਜੋ ਕਾਰਨਾਮੇ ਤੁਸੀਂ ਕਰਨ ਲੱਗੇ ਹੋਏ ਹੋ।
ਅੱਜ ਜੋ ਅਕਾਲੀ ਦਲ ਸੁਤੰਤਰ ਨੇ ਨਾਭੇ ਦੇ ਵਿੱਚ ਪੁਤਲਾ ਫੂਕਿਆ bhagwant mann ਮੁੱਖ ਮੰਤਰੀ ਪੰਜਾਬ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਉਹਨਾਂ ਦਾ ਸੁਪਰੀਮੋ ਕੇਜਰੀਵਾਲ ਦਾ ਜੋ ਅੱਜ ਪੁਤਲਾ ਅਸੀਂ ਅਕਾਲੀ ਦਲ ਸੁਤੰਤਰ ਵੱਲੋਂ ਫੂਕ ਰਹੇ ਹਾਂ, ਉਹਦਾ ਕਾਰਨ ਇਹ ਹੈ ਕਿ ਜੋ ਕਿਸਾਨਾਂ ਨਾਲ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ ਮੀਟਿੰਗ ਕਰਕੇ ਉਹਨਾਂ ਦੇ ਬਾਅਦ ਚ ਪੂਰੀ ਵੱਡੀ ਫੋਰਸ ਭੇਜ ਕੇ ਸਾਡਾ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਦੋਨਾਂ ਥਾਵਾਂ ਤੋਂ ਕਿਸਾਨਾਂ ਨਾਲ ਧੱਕਾ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਉੱਥੋਂ ਦੇ ਲੋਕ ਲੈ ਗਏ। ਉਹਨਾਂ ਦਾ ਜੋ ਪੱਖੇ ਤੇ ਕੂਲਰ ਤੇ ਉਹਨਾਂ ਦੇ ਸਿਲੰਡਰ ਤੇ ਇੱਥੋਂ ਤੱਕ ਕਿ ਟਰੈਕਟਰ ਵੀ ਚੋਰੀ ਹੋਣ ਦਾ ਖਤਰਾ ਹੈ। ਇਹ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ। ਇਹਦਾ ਖਮਿਆਜਾ ਇਹ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਜੀ ਤੁਹਾਨੂੰ ਭੁਗਤਣਾ ਪੈਣਾ ਹੈ। ਭੁਲੇਖੇ 'ਚ ਨਾ ਰਹੋ ਵੀ ਤੁਹਾਨੂੰ 92 ਸੀਟਾਂ ਅਸੀਂ ਪਹਿਲਾਂ ਦੇਤੀਆਂ, ਹੁਣ ਤੁਸੀਂ ਥਿਆਉਣੇ ਨਹੀਂ। ਜਿਵੇਂ ਦਿੱਲੀ 'ਚ ਤੁਹਾਡਾ ਬੁਰਾ ਹਾਲ ਹੋਇਆ, ਉਕਣੇ ਇੱਥੇ ਜੋ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਜਿਹਦੇ ਨਾਲ ਤੁਸੀਂ ਧੱਕਾ ਕਰਿਆ, ਇਹ ਤੁਹਾਨੂੰ ਭੁਗਤਣੀ ਪੈਣੀ ਹੈ।